ਮਿਤੀ 22/4/2024 ਨੂੰ ਥਾਣਾ ਸਦਰ ਵਿੱਚ ਪੈਂਦੇ ਪਿੰਡ ਚਹੇੜੁ ਦੇ ਵਿੱਚ ਇੱਕ ਮਨੀ ਚੇਂਜਰ ਦੀ ਦੁਕਾਨ ਦੇ ਵਿੱਚ ਚਾਰ ਲੜਕੇ ਤੇ ਇੱਕ ਲੜਕੀ ਨੇ ਇੱਕ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ, ਜਿਹਦਾ ਤੇ ਤੁਰੰਤ ਕਾਰਵਾਈ ਕਰਦਿਆਂ ਥਾਣਾ ਸਦਰ ਫਗਵਾੜਾ ਦੀ ਪੁਲਿਸ ਵੱਲੋਂ ਮੁਕੱਦਮਾ ਨੰਬਰ 40 ਜਿਹੜਾ ਹੈ ਦਰਜ ਕਰ ਦਿੱਤਾ ਗਿਆ ਸੀਗਾ ਤੇ ਉਸੇ ਦੀ ਪੈਰਵਾਈ ਕਰਦਿਆਂ ਕੱਲ ਇਹਨਾਂ ਵਿੱਚੋਂ ਜਿਹੜੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਿਨ੍ਹਾਂ ਦੇ ਨਾਂ ਕੁਲਵੰਤ ਰਾਏ, ਹਰਸੁਖਦੀਪ ਤੇ ਜੈਦੀਪ ਨੇ। ਇਹਨਾਂ ਤਿੰਨਾਂ ਤੋਂ 22,000 ਰੁਪਇਆ, ਜਿਹੜਾ ਇਹਨਾਂ ਨੇ 65,000 ਰੁਪਇਆ ਚੋਰੀ ਕੀਤਾ ਸੀ, ਉਹ ਚੋਂ 22,000 ਰੁਪਇਆ ਜਿਹੜਾ ਹੈ ਬਰਾਮਦ ਕਰ ਲਿਆ ਗਿਆ ਤੇ ਇੱਕ ਮੋਬਾਈਲ ਫੋਨ ਵੀ ਇਹਨਾਂ ਤੋਂ ਮਿਲਿਆ ਤੇ ਇੱਕ ਜਿਹੜਾ ਮੋਟਰਸਾਈਕਲ ਇਹਨਾਂ ਨੇ ਵਾਰਦਾਤ 'ਚ ਵਰਤਿਆ ਸੀ, ਉਹ ਵੀ ਬਰਾਮਦ ਕਰ ਲਿਆ ਗਿਆ। ਇਹਨਾਂ ਤਿੰਨਾਂ ਦੇ ਖਿਲਾਫ ਵੱਖ-ਵੱਖ ਥਾਣਿਆਂ ਦੇ ਵਿੱਚ, ਵੱਖ-ਵੱਖ ਧਾਰਾਵਾਂ ਦੇ ਵਿੱਚ ਪਹਿਲਾਂ ਵੀ ਪਰਚੇ ਦਰਜ ਨੇ। 2 ਦਿਨਾਂ ਦਾ ਪੁਲਿਸ ਰਿਮਾਂਡ ਇਹਨਾਂ ਦਾ ਹਾਸਲ ਕੀਤਾ ਗਿਆ ਸੀ ਤੇ ਅਗਲੇਰੀ ਕਾਰਵਾਈ ਦੇ ਵਿੱਚ ਜੋ ਵੀ ਖੁਲਾਸੇ ਹੋਣਗੇ, ਉਹ ਆਪ ਜੀ ਦੇ ਸਮਕਸ਼ ਰੱਖ ਦਿੱਤੇ ਜਾਣਗੇ।